ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਮੇਲਾ ਪਿੰਡ ਭਲਾਈਪੁਰ ਡੋਗਰਾ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਧੰਨ ਧੰਨ ਜੋੜੇ ਜੰਡ ਵਾਲੀ ਸਰਕਾਰ ਬਾਬਾ ਖੇਤਰਪਾਲ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਭਲਾਈਪੁਰ ਡੋਗਰਾ ਵਿਖੇ ਬਾਬਾ ਗੁਰਪ੍ਰੀਤ ਸਿੰਘ ਗੋਪੀ ਦੀ ਅਗਵਾਈ ਹੇਠ ਮੇਲਾ ਮਨਾਇਆ ਗਿਆ। ਇਸ ਮੇਲੇ ਵਿੱਚ ਵੱਖ-ਵੱਖ ਗਾਇਕਾਂ ਵੱਲੋਂ ਬਾਬਾ ਜੀ ਦੇ ਸ਼ਬਦ ਅਤੇ ਕਵਾਲੀਆਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਬਾਬਾ ਗੁਰਪ੍ਰੀਤ ਸਿੰਘ ਗੋਪੀ ਭਲਾਈਪੁਰ ਡੋਗਰਾ ਨੇ ਕਿਹਾ ਕਿ ਗੱਦੀ ਨਸ਼ੀਨ ਬਾਬਾ ਨਰੈਣ ਸਿੰਘ ਪਹਿਲੇ ਗੁਰੂ ਅਤੇ ਦੂਜੇ ਗੱਦੀ ਨਸ਼ੀਨ ਬਾਬਾ ਬਚਨ ਸਿੰਘ ਅਤੇ ਤੀਜੇ ਗੱਦੀ ਨਸ਼ੀਨ ਬਾਬਾ ਸੰਤੋਖ ਸਿੰਘ ਅਤੇ ਹੁਣ ਗੱਦੀ ਨਸ਼ੀਨ ਬਾਬਾ ਗੁਰਪ੍ਰੀਤ ਸਿੰਘ ਗੋਪੀ ਸੰਗਤਾਂ ਦੀ ਸੇਵਾ ਨਿਭਾ ਰਹੇ ਹਨ ਅਤੇ ਬਾਬਾ ਗੁਰਪ੍ਰੀਤ ਸਿੰਘ ਗੋਪੀ ਵੱਲੋਂ ਮੇਲੇ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਨਾਲ ਬਾਬਾ ਸੰਤੋਖ ਸਿੰਘ ਸੋਖਾ ਗੈਰੀ ਮੰਡੀ, ਗੁਰਦੇਵ ਸਿੰਘ ਬਿੱਟੂ, ਐਸਪ੍ਰੀਤ ਸਿੰਘ ਗੋਰਾ ਵਡਾਲਾ, ਜੋਲ ਸੁਖਚੈਨ ਸਿੰਘ ਚੌਹਾਨ, ਅਵਤਾਰ ਸਿੰਘ, ਸੁਖਦੇਵ ਸਿੰਘ ਭਲਾਈਪੁਰ, ਬਿੱਟੂ ਸਿੰਘ, ਹਰਭਜਨ ਸਿੰਘ, ਅਰਸ਼ਦੀਪ ਸਿੰਘ, ਬਲਦੇਵ ਸਿੰਘ, ਸੂਰਜ ਸਿੰਘ ਗੈਰੀ ਮੰਡੀ, ਲਖਵਿੰਦਰ ਸਿੰਘ ਲੱਖਾ ਵਪਾਰੀ ਵਡਾਲਾ, ਜੋਲ ਜਤਿੰਦਰ ਸਿੰਘ ਵਡਾਲਾ, ਜੋਲ ਗੁਰਦੇਵ ਸਿੰਘ, ਦਿਲਬਾਗ ਸਿੰਘ ਬਾਗਾ ਗੈਰੀ ਮੰਡੀ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਹਾਏ ਹੋ ਤੈਨੂੰ ਦੇ ਵਿਆਹ ਕੇ ਲੈ ਗਿਆ ਜੱਟ ਦਾ ਜਿਉ ਜੱਟ ਤੇ ਨਾ ਲੈ ਗਿਆ।
ਅੱਜ ਇੱਕ ਬਾਬਲ ਉਸ ਬਾਬਲ ਦੇ ਸਿਰ ਸਰਤੇ ਸੰਸਾਰ ਮੇਰਾ ਮਿਲਣਾ। ਮੇਲਿਓ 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 ਮਹਾਰਾਜ ਮੇਲਾ ਮਿਲਣਾ। ਕੁੜੀਆਂ ਵਿੱਚ ਬਰਾਤੇ ਨੀ ਖੁਸ਼। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਰ ਸਰਦਾਰ ਤੇਰੇ ਨਾਲ ਵੇ, ਸਾਰਾ ਜੱਗ ਲੋੜਦਾ ਵੇ ਭੈਣਾਂ ਦਾ।
ਭੈਣਾਂ ਦਾ, ਭੈਣਾਂ ਦਾ ਪਿਆਰ ਤੇਰੇ ਨਾਲ ਵੇ। ਐ ਸੁਰਖ ਵੇਲੇ ਕੌਣ ਕੌਣ।
ਬਾਬਾ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜੀ ਬਾਬਾ ਗੁਰਪ੍ਰੀਤ ਸਿੰਘ ਗੋਪੀ।
ਜੀ, ਜੋ ਮੇਲਾ ਹੋ ਰਿਹਾ ਉਹਦੇ ਬਾਰੇ ਜਾਣਕਾਰੀ।
ਮੇਲਾ ਜੀ ਇਹ ਸੰਗਤ ਦੇ ਸੰਯੋਗ ਨਾਲ ਹੀ ਹੋ ਰਿਹਾ, ਸੰਗਤ ਦੇ ਸੰਯੋਗ ਨਾਲ ਹੀ ਚੱਲੂਗਾ ਸਾਰੀ ਉਮਰ। ਹਾਂਜੀ।
ਇਹ ਕਿੰਨਾ?
ਇਹ ਸਾਲਾਨਾ ਜੀ ਜੁਗੋ ਜੁਗ ਟਲ ਚੱਲਦਾ ਹੀ ਆ ਰਿਹਾ ਵਾ। ਸਾਡੇ ਵੱਡੇ ਬਜ਼ੁਰਗ ਕਰਾਉਂਦੇ ਅੱਗਿਓਂ ਬਾਅਦ ਸੰਗਤਾਂ ਜੀ ਦੂਰ ਦੂਰ ਤੋਂ ਆਉਂਦੀਆਂ ਜੀ।
ਅੱਛਾ ਜੀ, ਖਾਸ ਪ੍ਰਬੰਧ ਜੀ?
ਖਾਸ ਪ੍ਰਬੰਧ ਚੱਲਦਾ ਰਿਹਾ ਵਾ, ਚੱਲਦਾ ਰਹੂਗਾ। ਜੋ ਮਨੋਕਾਮਨਾ ਲੋਕਾਂ ਦੀਆਂ ਉਹ ਪੂਰੀਆਂ ਹੁੰਦੀਆਂ ਜਾ ਰਹੀਆਂ ਵਾ ਤੇ ਆਪਣੇ ਸਹਿਯੋਗ ਦੇ ਨਾਲ ਹੀ ਆਪਣਾ ਲੰਗਰ ਭੰਡਾਰੇ ਚਲਾਈ ਜਾਂਦੇ ਆ, ਜੋ ਕਿਸੇ ਦੀ ਇੱਛਾ।
ਠੀਕ, ਓਕੇ।